ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਿਲਬਾਗ ਸਿੰਘ ਹੁੰਦਲ। ਪ੍ਰੋਗਰਾਮ ਅਣਫੋਲੇ ਵਰਕੇ ਪਿਛਲੇ ਸਮੇਂ ਦੇ ਵਿੱਚ ਇੱਕ ਅਸੀਂ ਜਿਹੜੀ ਲੜੀ ਸ਼ੁਰੂ ਕੀਤੀ ਸੀ, ਉਹਦੇ ਤਹਿਤ ਅੱਜ ਗੱਲਬਾਤ ਕਰਾਂਗੇ। ਉਹ ਜਿਹੜੀ ਲੜੀ ਅਸੀਂ ਸ਼ੁਰੂ ਕੀਤੀ ਸੀ ਅਣਫੋਲੇ ਵਰਕੇ ਸਿਰਲੇਖ ਦੇ ਅਧੀਨ, ਉਹਦੇ ਵਿੱਚ ਜਿਹੜੀਆਂ ਅਸੀਂ ਮੁਲਾਕਾਤਾਂ ਕੀਤੀਆਂ ਵੱਖ-ਵੱਖ ਗੀਤਕਾਰਾਂ, ਗਾਇਕਾਂ ਦੇ ਨਾਲ, ਉਹਨਾਂ ਦੇ ਵਿੱਚੋਂ ਕੁਝ ਗੁੱਝੀਆਂ ਗੱਲਾਂ ਜਿਹੜੀਆਂ ਉਹ ਕੱਢ ਕੇ ਤੁਹਾਡੇ ਰੂਬਰੂ ਕੀਤੀਆਂ ਸੀਗੀਆਂ ਤੇ ਉਹਦਾ ਨਾਂ ਰੱਖਿਆ ਸੀ ਅਸੀਂ, ਉਹਦਾ ਟਾਈਟਲ ਸੀਗਾ ਸਿਰਲੇਖ ਅਣਫੋਲੇ ਵਰਕੇ। ਬਹੁਤ ਸਾਰੀਆਂ ਮੁਲਾਕਾਤਾਂ ਜਿਹੜੀਆਂ ਅਸੀਂ ਕੁਝ ਪੁਰਾਣੇ ਗੀਤਕਾਰਾਂ, ਗਾਇਕਾਂ ਦੇ ਨਾਲ ਕੀਤੀਆਂ, ਉਹਨਾਂ ਸਾਡੇ ਬਹੁਤ ਕਮੈਂਟ ਆਏ ਕਈਆਂ ਮਿੱਤਰਾਂ ਦੇ, ਤੇ ਜਦੋਂ ਅਕਸਰ ਫੋਨ ਤੇ ਵੀ ਕਈਆਂ ਨਾਲ ਗੱਲ ਹੁੰਦੀ ਆ, ਉਹ ਕਹਿ ਦਿੰਦੇ ਆ ਵੀ 'ਬੱਚਿਤਰ ਸਿੰਘ ਅਨਪੜ੍ਹ ਆਸੀ ਵਾਲਾ ਬਾਰੇ ਜਾਂ ਹੋਰ ਵੀ ਉਸ ਵੇਲੇ ਦੇ ਗੀਤਕਾਰ ਤੇ ਗਾਇਕਾਂ ਦੇ ਨਾਂ ਲੈਂਦੇ ਆ, ਉਹ ਜ਼ਿਕਰ ਕਰਦੇ ਆ, ਕਹਿੰਦੇ ਉਹਨਾਂ ਬਾਰੇ ਵੀ ਸਾਨੂੰ ਦੱਸਿਆ ਜਾਵੇ। ਅੱਜ ਅਣਫੋਲੇ ਵਰਕੇ ਜਿਹੜੇ ਆ ਉਹ ਬਿਨਾਂ ਕਿਸੇ ਨਾਲ ਬੈਠੇ ਸ਼ਖਸ ਤੋਂ ਕਰਾਂਗੇ ਆਪਾਂ।
ਗਲਤ ਕਿਸੇ ਨੇ ਤੈਨੂੰ ਸਿੱਖਿਆ ਪੜ੍ਹਾਈ ਵੇ, ਇੱਕ ਮੰਜੇ ਬਹਿੰਦੇ ਕਦੋਂ ਜੇਠ ਭਰਜਾਈ ਵੇ, ਇੱਕ ਮੰਜੇ ਬਹਿੰਦੇ ਕਦੋਂ ਜੇਠ ਭਰਜਾਈ ਵੇ। ਆਪਣਾ ਤਾਂ ਰਿਸ਼ਤਾ ਬਸ ਹਾਸੇ ਤੇ ਮਜ਼ਾਕ ਦਾ, ਚੱਕ ਲੈ ਭਾਈ ਜੀ ਮੁੰਡਾ ਤੇਰੇ ਵੱਲ ਝਾਕਦਾ, ਚੱਕ ਲੈ ਭਾਈ ਜੀ ਮੁੰਡਾ ਤੇਰੇ ਵੱਲ ਝਾਕਦਾ।
ਦੂਰ ਵਾਲੇ ਰਿਸ਼ਤੇ ਸਭ ਆ ਜਾਂਦੇ ਨੇੜੇ ਨੀ, ਦੂਰ ਵਾਲੇ ਰਿਸ਼ਤੇ ਸਭ ਆ ਜਾਂਦੇ ਨੇੜੇ ਨੀ, ਬਣ ਜਾਂਦੇ ਮੋਮ ਨੇ ਦਿਲ ਪੱਥਰ ਜਿਹੜੇ ਨੀ, ਬਣ ਜਾਂਦੇ ਮੋਮ ਨੇ ਦਿਲ ਪੱਥਰ ਜਿਹੜੇ ਨੀ। ਅਨਪੜ੍ਹ ਤੇਰੀਆਂ ਦਲੀਲਾਂ ਨਿੱਤ ਨਾਪਦਾ, ਅਨਪੜ੍ਹ ਤੇਰੀਆਂ ਦਲੀਲਾਂ ਨਿੱਤ ਨਾਪਦਾ, ਹਾਏ ਮੁੰਡੇ ਨੂੰ ਖਡਾਵਾਂ ਮੈਂ ਨਾ ਨੌਕਰ ਤੇਰੇ ਬਾਪ ਦਾ।
ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਆਪਾਂ 'ਬੱਚਿਤਰ ਸਿੰਘ ਅਨਪੜ੍ਹ ਬਾਰੇ ਗੱਲ ਕਰਦੇ ਹਾਂ, ਜਿਨ੍ਹਾਂ ਨੂੰ ਆਸੀ ਵਾਲਾ ਅਨਪੜ੍ਹ ਕਿਹਾ ਜਾਂਦਾ। ਆਸੀ ਵਾਲਾ ਅਨਪੜ੍ਹ ਨਾਂ ਦੇ ਨਾਲ ਮਸ਼ਹੂਰ ਸੀਗੇ ਉਹ।
ਉਹ ਸਾਰੇ ਟੱਬਰ ਦਾ ਦੁੱਖ ਸੁੱਖ ਪੁੱਛਣਾ ਨੀ, ਇਹ ਕੀ ਕੰਮ ਬਦਮਾਸ਼ੀ ਦਾ।
ਕਿਹੜੇ ਰਸਤੇ ਪੈ ਗਿਆ ਲੋਕੋ, ਵੇਖੋ ਅਨਪੜ੍ਹ ਆਸੀ ਦਾ।
ਉਹ ਸਾਰੇ ਟੱਬਰ ਦਾ ਦੁੱਖ ਸੁੱਖ ਪੁੱਛਣਾ ਨੀ, ਇਹ ਕੀ ਕੰਮ ਬਦਮਾਸ਼ੀ ਦਾ।
ਕਿਹੜੇ ਰਸਤੇ ਪੈ ਗਿਆ ਲੋਕੋ, ਦੇਖੋ ਅਨਪੜ੍ਹ ਆਸੀ ਦਾ।
ਜੇਠ ਵਾਲਾ ਮੋਰਚਾ ਤਾਂ ਕੁੰਡ ਵਾਲਾ ਹੁੰਦਾ ਨੀ, ਜੇਠ ਵਾਲਾ ਮੋਰਚਾ ਤਾਂ ਕੁੰਡ ਵਾਲਾ ਹੁੰਦਾ, ਬਸ ਦਿਓਰ ਵਾਲਾ ਮੋਰਚਾ ਵਿਆਹ ਦਾ। ਘਰ ਦਿਆਂ ਬੰਦਿਆਂ ਤੋਂ ਹੁੰਦਾ ਖਤਰਾ ਕਮਲੀਏ ਕਾਹਦਾ, ਘਰ ਦਿਆਂ ਬੰਦਿਆਂ ਤੋਂ ਹੁੰਦਾ ਖਤਰਾ ਕਮਲੀਏ ਕਾਹਦਾ, ਨੀ ਘਰ ਦਿਆਂ ਬੰਦਿਆਂ ਤੋਂ।
ਕੱਲ੍ਹ ਕੰਨ 'ਚ ਦਿਓਰ ਮੇਰੇ ਕਹਿ ਗਿਆ, ਭਾਬੀ ਤੇਰੀ ਅੜ ਭੰਨਣੀ।
ਹੁੰਦਾ ਖਤਰਾ ਕਮਲੀਏ ਕਾਹਦਾ, ਨੀ ਘਰ ਦਿਆਂ ਬੰਦਿਆਂ ਤੋਂ।
'ਬੱਚਿਤਰ ਸਿੰਘ ਅਨਪੜ੍ਹ ਆਸੀ ਵਾਲਾ ਬੇਸ਼ੱਕ ਇਸ ਨਾਂ ਨੂੰ ਅੱਜ ਦੀ ਪੀੜ੍ਹੀ ਜਿਹੜੀ ਨਹੀਂ ਜਾਣਦੀ ਹੋਵੇਗੀ, ਪਰ ਜਿਨ੍ਹਾਂ ਨੇ ਮੁਹੰਮਦ ਸਦੀਕ, ਰਣਜੀਤ ਕੌਰ, ਕਰਤਾਰ ਰਮਲਾ, ਸੁਖਵੰਤ ਕੌਰ, ਅਜੈਬ ਰਾਏ, ਰਣਜੀਤ ਮਣੀ, ਰਵਿੰਦਰ ਗਰੇਵਾਲ, ਕੁਲਦੀਪ ਮਾਣਕ, ਕੁਲਦੀਪ ਕੌਰ, ਇਹਨਾਂ ਨੂੰ ਸੁਣਿਆ ਜਾਂ ਇਹਨਾਂ ਤੋਂ ਇਲਾਵਾ ਹੋਰ ਵੀ ਕੁਲਦੀਪ ਪਾਰਸ ਹੋਣਾ ਦਾ ਜ਼ਿਕਰ ਕਰ ਲਈਏ ਤੇ ਹੋਰ ਵੀ ਅਨੇਕਾਂ ਗਾਇਕ ਨੇ, ਸੋ ਸਾਰਿਆਂ ਦਾ ਨਾਂ ਲੈਣਾ ਮੁਮਕਿਨ ਨਹੀਂ। ਉਹਨਾਂ ਨੂੰ ਸੁਣਿਆ, ਉਹ ਬਚਿੱਤਰ ਸਿੰਘ ਅਨਪੜ੍ਹ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ।
ਤੋਰੀਏ ਨਾ ਮੇਲੇ ਮੁਟਿਆਰ ਕੁੜੀ ਨੂੰ, ਲਾਉਣ ਦਈਏ ਪੇਕੇ ਨਾ ਸ਼ਿੰਗਾਰ ਕੁੜੀ ਨੂੰ। ਅਨਪੜ੍ਹ ਭੈਣਾਂ ਕੋਲ ਜਾ ਕੇ ਸੰਗੀਏ, ਧੀ ਦੇ ਸਹੁਰੇ ਜਾ ਕੇ ਨਾ ਸ਼ਰਾਬ ਮੰਗੀਏ, ਧੀ ਦੇ ਸਹੁਰੇ ਜਾ ਕੇ ਨਾ ਸ਼ਰਾਬ ਮੰਗੀਏ, ਧੀ ਦੇ ਸਹੁਰੇ ਜਾ ਕੇ ਨਾ ਸ਼ਰਾਬ ਮੰਗੀਏ।
ਬਚਿੱਤਰ ਸਿੰਘ ਅਨਪੜ੍ਹ ਆਸੀ ਵਾਲੇ ਦਾ ਜਨਮ ਆਸੀ ਕਲਾਂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਹੋਇਆ ਤੇ ਉਹ ਆਪਣੀ ਹੋਸ਼ ਸੰਭਾਲਦਿਆਂ ਕਮਿਊਨਿਸਟ ਪਾਰਟੀ ਦੇ ਨਾਲ ਜੁੜ ਗਿਆ।
ਕਹਿੰਦਾ ਰਾਹਾਂ ਵਿੱਚ ਖੜੀ ਆਸੀ ਵਾਲਾ ਅਨਪੜ੍ਹ, ਨਾ ਤੂੰ ਫੁੱਲਾਂ ਜਿਹੀਆਂ ਸੱਧਰਾਂ ਮਚੋੜੀ, ਜਾ ਤੈਨੂੰ ਮਾਫ ਕੀਤਾ।
ਕਮਾਲ ਦਾ ਗੀਤਕਾਰ ਸੀ ਬਚਿੱਤਰ ਸਿੰਘ ਅਨਪੜ੍ਹ, ਪਰ ਗੀਤਕਾਰੀ ਵਿੱਚ ਉਹਨੂੰ ਵਪਾਰੀ ਬਣ ਕੇ ਵਿਚਰਨ ਦੀ ਜਾਚ ਨਹੀਂ ਆਈ। ਜਦੋਂ ਗੀਤ ਰਿਕਾਰਡ ਹੋਣ ਲੱਗੇ ਤਾਂ ਚਾਰੇ ਪਾਸੇ ਅਨਪੜ੍ਹ ਅਨਪੜ੍ਹ ਹੋਣ ਲੱਗ ਪਈ।
ਦੁੱਧ ਚੋਰੀ ਦਾ ਪੈ ਜੂ ਮਹਿੰਗਾ ਵਿੱਚ ਪੰਚਾਇਤ ਜਾ ਕੇ, ਦੁੱਧ ਚੋਰੀ ਦਾ ਪੈ ਜੂ ਮਹਿੰਗਾ ਵਿੱਚ ਪੰਚਾਇਤ ਜਾ ਕੇ। ਕੀ ਜਾਣੇਗਾ ਛੜਿਆ ਤੇਰੀ ਛੱਡੂ ਖੁੰਬ ਠਪਾ ਕੇ, ਕੀ ਜਾਣੇਗਾ ਛੜਿਆ ਤੇਰੀ ਛੱਡੂ ਖੁੰਬ ਠਪਾ ਕੇ। ਮੈਂ ਨਾਨੀ ਯਾਦ ਕਰਾ ਦੂੰ ਪੰਗਾ ਅੜਬ ਜੱਟੀ ਨਾ ਪੈ ਗਿਆ, ਨਾਨੀ ਯਾਦ ਕਰਾ ਦੂੰ ਪੰਗਾ ਅੜਬ ਜੱਟੀ ਨਾ ਪੈ ਗਿਆ। ਡੁੱਬ ਜਾਣਾ ਛੜਾ ਚੋ ਕੇ ਬੱਕਰੀ ਨੂੰ ਲੈ ਗਿਆ, ਡੁੱਬ ਜਾਣਾ ਛੜਾ ਚੋ ਕੇ ਬੱਕਰੀ ਨੂੰ ਲੈ ਗਿਆ।
ਉਹ ਪਾਈਆ ਦੁੱਧ ਦੇ ਸੱਤਰ ਪੈਸੇ ਦੇ ਦੂੰਗਾ ਤੜਵਾ ਕੇ ਮੈਂ, ਪਾਈਆ ਦੁੱਧ ਦੇ ਸੱਤਰ ਪੈਸੇ ਦੇ ਦੂੰਗਾ ਤੜਵਾ ਕੇ। ਨੀ ਅਨਪੜ੍ਹ ਆਸੀ ਵਾਲੇ ਪਿੱਛੇ ਪੈ ਗਈ ਸੈਂਡਲ ਲਾ ਕੇ, ਐ ਅਨਪੜ੍ਹ ਆਸੀ ਵਾਲੇ ਪਿੱਛੇ ਪੈ ਗਈ ਸੈਂਡਲ ਲਾ ਕੇ। ਉਹ ਰਾਜੀ ਬੰਦਾ ਕਰ ਲੈ ਐਵੇਂ ਕਾਹਨੂੰ ਗੱਲ ਵਧਾਉਣੀ ਐ, ਰਾਜੀ ਬੰਦਾ ਕਰ ਲੈ ਐਵੇਂ ਕਾਹਨੂੰ ਗੱਲ ਵਧਾਉਣੀ ਐ। ਚੁੰਗ ਗਿਆ ਪਠੋਰਾ ਐਵੇਂ ਛੜੇ ਸਿਰ ਲਾਉਣੀ ਐ, ਚੁੰਗ ਗਿਆ ਪਠੋਰਾ ਐਵੇਂ ਛੜੇ ਸਿਰ ਲਾਉਣੀ ਐ।
ਕਾਮਰੇਡਾਂ ਦੀਆਂ ਸਟੇਜਾਂ ਤੇ ਡਰਾਮੇ ਕਰਦਾ ਹੋਣ ਕਰਕੇ ਉਹ ਇਲਾਕੇ ਵਿੱਚ ਜਾਂ ਪੰਜਾਬ ਦੇ ਵਿੱਚ ਕਹਿ ਲਈਏ ਪਹਿਲਾਂ ਹੀ ਪ੍ਰਚਲਿਤ ਸੀਗਾ। ਪਰ ਉਹਦੇ ਭਖਦੇ ਵਿਸ਼ਿਆਂ ਤੇ ਜਿਹੜੇ ਗੀਤ ਰਚੇ ਉਹਨੇ ਉਸ ਵੇਲੇ ਬੜਾ ਮਕਬੂਲ ਗੀਤ ਹੋਇਆ ਇੱਕ ਮੁਹੰਮਦ ਸਦੀਕ ਤੇ ਬੀਬਾ ਰਣਜੀਤ ਕੌਰ ਜੀ ਦਾ, ਚੰਡੀਗੜ੍ਹ ਵਾਂਗੂ ਭਾਬੀ ਨੀ ਮੇਰੇ ਵਿਆਹ ਦਾ ਮਸਲਾ ਅੜ ਚੱਲਿਆ।
ਤਾਨੀ ਮਾਰ ਜਾ ਕਿਹੜਾ ਵੜਿਆ, ਕਿਹਦੇ ਸੱਪ ਦਮੂਹਾ ਲੜਿਆ। ਤਾਨੀ ਮਾਰ ਜਾ ਕਿਹੜਾ ਵੜਿਆ, ਕਿਹਦੇ ਸੱਪ ਦਮੂਹਾ ਲੜਿਆ। ਉਹ ਕੱਢ ਦੇ ਭਾਬੀ ਗੱਡਾੜਿਆ, ਕੱਢ ਦੇ ਭਾਬੀ ਗੱਡਾੜਿਆ, ਬੀਤ ਨਹੀਂ ਅਨਪੜ੍ਹ ਚੱਲਿਆ।
ਚੰਡੀਗੜ੍ਹ ਵਾਂਗੂ ਭਾਬੀ ਨੀ ਮੇਰੇ ਵਿਆਹ ਦਾ ਮਸਲਾ ਅੜ ਚੱਲਿਆ। ਚੰਡੀਗੜ੍ਹ ਵਾਂਗੂ ਭਾਬੀ ਨੀ ਮੇਰੇ ਵਿਆਹ ਦਾ ਮਸਲਾ ਅੜ ਚੱਲਿਆ।
ਆਸੀ ਵਿੱਚ ਤਾਂ ਪਹਿਲਾਂ ਤੋਂ ਦੱਸਦੇ, ਪਾਨੀ ਮਾਰਾਂ ਦੇ ਵਗ ਵਸਦੇ। ਆਸੀ ਵਿੱਚ ਤਾਂ ਪਹਿਲਾਂ ਤੋਂ ਦੱਸਦੇ, ਪਾਨੀ ਮਾਰਾਂ ਦੇ ਵਗ ਵਸਦੇ। ਜੁੜਦੇ ਨਾਤੇ ਤੋੜ ਕੇ ਹੱਸਦੇ, ਕੋਈ ਆਦਤ ਪੂਰੀ ਕਰ ਚੱਲਿਆ। ਕੋਈ ਪਾਨੀ ਮਾਰ ਦਿਓ ਰਾਵੇ, ਤੇਰੀ ਫੱਟੀ ਪੋਚ ਕੇ ਧਰ ਚੱਲਿਆ।
ਚੰਡੀਗੜ੍ਹ ਵਾਂਗੂ ਭਾਬੀ ਨੀ ਮੇਰੇ ਵਿਆਹ ਦਾ ਰਿਸ਼ਤਾ ਅੜ ਚੱਲਿਆ।
ਕੋਈ ਪਾਨੀ ਮਾਰ ਦਿਓ ਰਾਵੇ, ਤੇਰੀ ਫੱਟੀ ਪੋਚ ਕੇ ਧਰ ਚੱਲਿਆ।
ਚੰਡੀਗੜ੍ਹ ਵਾਂਗੂ ਭਾਬੀ ਨੀ ਮੇਰੇ ਵਿਆਹ ਦਾ ਮਸਲਾ ਅੜ ਚੱਲਿਆ।
ਤੇਰੀ ਫੱਟੀ ਪੋਚ ਕੇ ਧਰ ਚੱਲਿਆ।
ਉਹ ਮੇਰੇ ਵਿਆਹ ਦਾ ਮਸਲਾ ਅੜ ਚੱਲਿਆ।
ਤੇਰੀ ਫੱਟੀ ਪੋਚ ਕੇ ਧਰ ਚੱਲਿਆ।
ਮੇਰੇ ਵਿਆਹ ਦਾ ਮਸਲਾ ਅੜ ਚੱਲਿਆ।
ਇਸੇ ਤਰ੍ਹਾਂ ਹੀ ਬੀਬਾ ਕੁਲਦੀਪ ਕੌਰ ਤੇ ਕੁਲਦੀਪ ਮਾਣਕ ਸਾਹਿਬ ਦੀ ਆਵਾਜ਼ ਦੇ ਵਿੱਚ ਵੀ ਗੀਤ ਰਿਕਾਰਡ ਹੋਏ। ਆਸ਼ਕ ਤਰਸਣਗੇ ਮੂੰਹ ਵੇਖਣ ਨੂੰ, ਪੜ੍ਹ ਆਸੀ ਵਾਲਾ ਅਨਪੜ੍ਹ ਜੱਟ ਫਿਰਦਾ ਹੱਥਾਂ ਦੇ ਵਿੱਚ ਆਇਆ, ਬਿੱਲੋ ਨੀ ਤੇਰੇ ਗੋਰੇ ਰੰਗ ਨੇ ਸਾਰੇ ਪਿੰਡ ਵਿੱਚ ਗਦਰ ਮਚਾਇਆ। ਸੋ ਇੱਦਾਂ ਦੀਆਂ ਗੱਲਾਂ ਕਰਦਾ ਅਨਪੜ੍ਹ ਆਸੀ ਆਪਣੀ ਗੀਤਕਾਰੀ ਦੀ ਕਲਮ ਝਰੀਟਦਾ ਝਰੀਟਦਾ ਆਪਣੇ ਸਫ਼ਰ ਨੂੰ ਅੱਗੇ ਚਲਾਉਂਦਾ ਰਿਹਾ।
ਟੋਲੇ ਆਸ਼ਕਾਂ ਦੇ ਤਾਂ ਹੀ ਪਿੱਛੇ ਫਿਰਦੇ ਨੇ, ਜਿਵੇਂ ਦੀਵੇ ਤੇ ਭਮੱਕੜ ਜੁੰਗੇਰਦੇ ਨੇ।
ਮੇਰੀ ਅੱਖ ਦੀ ਰਮਜ ਗਏ ਉੱਲ ਵੀ ਸਮਝ, ਅੱਖ ਦੀ ਰਮਜ ਗਏ ਉੱਲ ਵੀ ਸਮਝ। ਪਾ ਕੇ ਸੂਰਮਾ ਦਾ ਜਦ ਮਟਕਾਇਆ, ਪਾ ਕੇ ਸੂਰਮਾ ਦਾ ਜਦ ਮਟਕਾਇਆ, ਵੇ ਆਸ਼ਕਾਂ ਦੇ ਗੜੇ ਬਣ ਗਏ, ਵੇ ਆਸ਼ਕਾਂ ਦੇ ਗੜੇ ਬਣ ਗਏ। ਕਾਹਦਾ ਪੈਰ ਮੈਂ ਜਵਾਨੀ ਵਿੱਚ ਪਾਇਆ, ਕਾਹਦਾ ਪੈਰ ਮੈਂ ਜਵਾਨੀ ਵਿੱਚ ਪਾਇਆ, ਵੇ ਆਸ਼ਕਾਂ ਦੇ ਗੜੇ ਬਣ ਗਏ।
ਅੱਖਾਂ ਬਿੱਲੀਆਂ ਰਹਿਣ ਨਾ ਗੁੱਝੀਆਂ ਨੀ, ਗੱਲਾਂ ਤੇਰੀਆਂ ਹੱਦਾਂ ਤੋਂ ਪਾਰ ਪੁੱਜੀਆਂ ਨੀ। ਅੱਖਾਂ ਬਿੱਲੀਆਂ ਰਹਿਣ ਨਾ ਗੁੱਝੀਆਂ ਨੀ, ਗੱਲਾਂ ਤੇਰੀਆਂ ਹੱਦਾਂ ਤੋਂ ਪਾਰ ਪੁੱਜੀਆਂ ਨੀ।
ਲਾਈ ਨਜ਼ਰ ਨਾ ਹੁਸਨ ਕੁਵਾਰਾ ਵੇ, ਚੁੱਪ ਕਰ ਜਾ ਪਤਲਿਆ ਯਾਰਾ ਵੇ। ਲਾਈ ਨਜ਼ਰ ਨਾ ਹੁਸਨ ਕੁਵਾਰਾ ਵੇ, ਚੁੱਪ ਕਰ ਜਾ ਪਤਲਿਆ ਯਾਰਾ ਵੇ।
ਬੈਠਾ ਕਾਲਜੇ ਨੂੰ ਫੜ ਆਸੀ ਵਾਲਾ ਅਨਪੜ੍ਹ, ਕਾਲਜੇ ਨੂੰ ਫੜ ਆਸੀ ਵਾਲਾ ਅਨਪੜ੍ਹ। ਜੱਟ ਫਿਰਦਾ ਹੱਥਾਂ ਦੇ ਵਿੱਚ ਆਇਆ, ਜੱਟ ਫਿਰਦਾ ਹੱਥਾਂ ਦੇ ਵਿੱਚ ਆਇਆ। ਬਿੱਲੋ ਨੀ ਤੇਰੇ ਗੋਰੇ ਰੰਗ ਨੇ, ਬਿੱਲੋ ਨੀ ਤੇਰੇ ਗੋਰੇ ਰੰਗ ਨੇ, ਸਾਰੇ ਪਿੰਡ ਵਿੱਚ ਗਦਰ ਮਚਾਇਆ। ਬਿੱਲੋ ਨੀ ਤੇਰੇ ਗੋਰੇ ਰੰਗ ਨੇ।
ਅਨਪੜ੍ਹ ਆਸੀ ਵਾਲੇ ਦੀ ਗੀਤਕਾਰੀ ਜਦੋਂ ਸਿਖਰਲੇ ਦਿਨਾਂ ਤੇ ਸੀ, ਉਦੋਂ ਵੀ ਉਹ ਆਪਣੇ ਗੀਤਾਂ ਦਾ ਮੁੱਲ ਨਾ ਵੱਟ ਸਕਿਆ। ਉਸ ਨੂੰ ਇਸ ਖੇਤਰ ਵਿੱਚ ਵਪਾਰੀ ਬਣ ਕੇ ਵਿਚਰਨ ਦੀ ਜਾਚ ਨਹੀਂ ਆਈ। ਉਹ ਸਾਰੀ ਉਮਰ ਮਨਮਰਜ਼ੀਆਂ ਕਰਦਾ ਰਿਹਾ।
ਮਿੱਤਰਾਂ ਨੂੰ ਮਿਲੀਦਾ ਤਲੀ ਤੇ ਜਿੰਦ ਧਰ ਕੇ, ਮਿਲਦੀ ਸੀ ਸੋਹਣੀ ਜਿਵੇਂ ਕੱਚਿਆਂ ਤੇ ਤਰ ਕੇ। ਸੁੱਤਾ ਛੱਡ ਕੇ ਗਰਾਨੀ ਰਾਤੀ ਲੰਘ ਕੇ ਚਨਾਹ ਪਾਰ, ਪੱਤਣਾ ਤੂੰ ਕਰਦੀ ਸੀ ਮੁਲਾਕਾਤ ਨੀ ਜੱਟ ਰੂੜੀਆਂ। ਰੂੜੀਆਂ 'ਚ ਬੈਠਾ ਰਿਹਾ ਸਾਰੀ ਰਾਤ ਨੀ ਜੱਟ ਰੂੜੀਆਂ, ਰੂੜੀਆਂ 'ਚ ਬੈਠਾ ਰਿਹਾ ਸਾਰੀ ਰਾਤ ਨੀ ਜੱਟ ਰੂੜੀਆਂ।
ਅੱਜ ਨਾਲ ਕੱਲ ਕਾਹਲੀ ਬਹੁਤ ਆਵੇ ਕਾਲਿਆ, ਬੋਲੀਆਂ ਨਾ ਮਾਰ ਅਨਪੜ੍ਹ ਆਸੀ ਵਾਲਿਆ। ਤੂੰ ਤਾਂ ਮੇਰੀ ਜਿੰਦ ਯਾਰ ਹਾਣ ਹਾਣ ਨੂੰ।
ਪਿਆਰਾ ਤੇਰਾ ਨਾਂ ਲੈ ਕੇ ਕੱਜਲਾ ਮੈਂ ਪਾਉਂਦੀ ਮਿੱਤਰਾ।
ਬੱਚਿੱਤਰ ਸਿੰਘ ਅਨਪੜ੍ਹ ਆਸੀ ਵਾਲਾ ਪੜ੍ਹਿਆ ਤਾਂ ਹੈ ਹੀ ਨਹੀਂ ਸੀ, ਅਨਪੜ੍ਹ ਸੀ। ਅਨਪੜ੍ਹ ਹੋਣ ਕਾਰਨ ਕਹਿੰਦੇ ਨੇ ਕਿ ਉਹਨੇ ਆਪਣਾ ਨਾਂ ਜਿਹੜਾ, ਆਪਣਾ ਤਖੱਲਸ ਜਿਹੜਾ ਉਹ ਅਨਪੜ੍ਹ ਰੱਖ ਲਿਆ। ਬੱਚਿੱਤਰ ਸਿੰਘ ਅਨਪੜ੍ਹ ਬਣ ਗਿਆ।
ਜਾ ਕੇ ਨੈਣਾਂ ਵਾਲੀ ਨੱਦੀਏ ਨਮਾਇਸ਼ ਨੂੰ ਨੀ ਬੂਹੇ ਵਿੱਚ ਜਾ ਕੇ ਖੜਦੀ, ਚੜ ਗਈ ਜੇ ਨਜ਼ਰ ਡੁੱਬ ਜਾਣੀ ਏ ਨੀ ਆਸੀ ਵਾਲੇ ਅਨਪੜ੍ਹ ਦੀ। ਤੇਰੇ ਨਕਸ਼ਾਂ ਦੇ ਨਕਸ਼ ਉਤਾਰ ਕੇ ਮੁੰਡਾ ਮੁਸਤਾਕ ਹੋ ਜੂਗਾ, ਤਾਕ ਹੋ ਜੂਗਾ ਨੀ ਘਰੋਂ ਤੁਰੀਏ।
ਬੱਚਿੱਤਰ ਸਿੰਘ ਅਨਪੜ੍ਹ ਕਾਮਰੇਡਾਂ ਦੀਆਂ ਸਟੇਜਾਂ ਤੇ ਡਰਾਮੇ ਕਰਦਾ, ਭਾਸ਼ਣ ਦਿੰਦਾ, ਗੀਤ ਗਾਉਂਦਾ। ਇਹ ਵਰ੍ਹਿਆਂ ਬੱਧੀ ਉਹਦਾ ਇਹ ਕਾਰਜ ਚੱਲਦਾ ਰਿਹਾ। ਉਸ ਦੇ ਹਮ ਉਮਰ ਦੱਸਦੇ ਨੇ ਕਿ ਉਹਨਾਂ ਦਿਨਾਂ ਵਿੱਚ ਅਨਪੜ੍ਹ ਆਸੀ ਵਾਲੇ ਦੀ ਪੂਰੀ ਚੜ੍ਹਤ ਹੁੰਦੀ ਸੀਗੀ ਤੇ ਅਨਪੜ੍ਹ ਆਸੀ ਵਾਲਾ ਜਦੋਂ ਡਰਾਮੇ ਪੇਸ਼ ਕਰਦਾ ਸੀਗਾ ਕਾਮਰੇਡਾਂ ਦੀਆਂ ਸਟੇਜਾਂ ਤੇ, ਤੇ ਉਹਦੇ ਕਹਿੰਦੇ ਅਦਾਕਾਰੀ ਵੀ ਜਿਹੜੀ ਉਹ ਮਤਲਬ ਵੇਖਣ ਯੋਗ ਹੁੰਦੀ ਸੀਗੀ, ਸਲਾਹੁਣ ਯੋਗ ਹੁੰਦੀ ਸੀਗੀ।
ਕਰ ਦੇਣ ਸੌ ਰੱਬ ਦੀ ਤਬਾਹੀ ਜਿੱਥੇ ਨੇ ਮੇਰੇ ਨੈਣ ਲੜਦੇ, ਇਸ ਗੱਲ ਦੇ ਗਵੀਤ ਗੁਆਨ ਤੇ ਆਸੀ ਵਾਲੇ ਅਨਪੜ੍ਹ ਦੇ। ਪਾਵਾਂ ਕਜਲਾ ਮੈਂ ਜਦੋਂ ਬੰਨ ਧਾਰੀਆਂ ਕੇ ਆਸ਼ਕਾਂ ਨੂੰ ਅੱਗ ਲੱਗ ਗਈ, ਜਦੋਂ ਜ਼ੁਲਫਾਂ ਮਸ਼ੂਕ ਨੇ ਖਿਲਾਰੀਆਂ ਕੇ ਆਸ਼ਕਾਂ ਨੂੰ ਅੱਗ ਲੱਗ ਗਈ।
ਅਨਪੜ੍ਹ ਆਸੀ ਵਾਲਾ ਦਾਰੂ ਦਾ ਸ਼ੌਕੀਨ ਵੀ ਰਿਹਾ। ਦਾਰੂ ਦੇ ਪਿਆਕੜਾਂ ਵਾਸਤੇ ਉਸ ਦਾ ਇੱਕ ਗੀਤ ਦੋ ਸਰਮੌਰ ਜੋੜੀਆਂ ਦੀਆਂ ਆਵਾਜ਼ਾਂ ਦੇ ਵਿੱਚ ਇੱਕੋ ਸਮੇਂ ਰਿਕਾਰਡ ਹੋਇਆ, ਕਰਤਾਰ ਰਮਲਾ ਅਤੇ ਪਰਮਜੀਤ ਸੰਧੂ, ਸੁਖਦੇਵ ਸਫਰੀ ਅਤੇ ਬੀਬਾ ਕਰਮਦੀਪ ਕੌਰ। ਉਹ ਗੀਤ ਰਮਲਾ ਸਾਹਿਬ ਆਪਣੀ ਜ਼ਿੰਦਗੀ ਦੇ ਆਖਰੀ ਦਿਨਾਂ ਤੱਕ ਸਟੇਜਾਂ ਤੇ ਗਾ ਕੇ ਆਪਣੇ ਸਰੋਤਿਆਂ ਤੋਂ ਵਾਹ ਵਾਹ ਬਟੋਰਦੇ ਰਹੇ। ਉਸ ਗੀਤ ਦੇ ਬੋਲ ਹਨ, ਮੈਂ ਆਖਿਆ ਸੀ ਦਾਰੂ ਪੀਣੀ, ਪਾਣੀ ਦਾ ਜੱਗ ਫੜਾ ਦੇਣੀ।
ਉਹ ਮੈਂ ਆਖਿਆ ਸੀ ਦਾਰੂ ਪੀਣੀ, ਪਾਣੀ ਦਾ ਜੱਗ ਲਿਆ ਦੇ ਤੂੰ।
ਨੋਟ ਪੰਜਾਹ ਦਾ ਕਿੱਥੇ ਪਹਿਲਾਂ ਕੱਢ ਕੇ ਉਰੇ ਵਿਖਾ ਦੇ ਤੂੰ।
ਮੈਂ ਆਖਿਆ ਅਸੀਂ ਦਾਰੂ ਪੀਣੀ, ਪਾਣੀ ਦਾ ਜੱਗ ਲਿਆ ਦੇ ਤੂੰ।
ਨੋਟ ਪੰਜਾਹ ਦਾ ਕਿੱਥੇ ਪਹਿਲਾਂ ਕੱਢ ਕੇ ਉਰੇ ਵਿਖਾ ਦੇ ਤੂੰ।
ਨਾਲ ਨੇ ਮੇਰੇ ਮਿੱਤਰ ਬੇਲੀ, ਬੋਲ ਨਾ ਐਵੇਂ ਜਾਦੇ ਤੂੰ।
ਚਾਰ ਲਫੰਗੇ ਇਕੱਠੇ ਕਰਕੇ ਘਰ ਨੂੰ ਲਾਂਬੂ ਲਾ ਦੇ ਤੂੰ।
ਉਹ ਨਾਲ ਮੇਰੇ ਸੱਜਣ ਬੇਲੀ, ਬੋਲ ਨਾ ਐਵੇਂ ਜਾਦੇ ਤੂੰ।
ਚਾਰ ਲਫੰਗੇ ਇਕੱਠੇ ਕਰਕੇ ਘਰ ਨੂੰ ਲਾਂਬੂ ਲਾ ਦੇ ਤੂੰ।
ਜਦੋਂ ਦੇ ਕੇ ਗੁੱਤ ਨੂੰ ਗੇੜਾ, ਜਦੋਂ ਦੇ ਕੇ ਗੁੱਤ ਨੂੰ ਗੇੜਾ, ਛੱਡਿਆ ਕੰਨ ਦੇ ਕੋਲ ਲਫੇੜਾ, ਜਾਂਦਾ ਜਿਵੇਂ ਸੜਕ ਤੇ ਰੇੜਾ, ਜਾਂਦਾ ਜਿਵੇਂ ਸੜਕ ਤੇ ਰੇੜਾ, ਏਦਾਂ ਭੱਜੀ ਜਾਵੇਂਗੀ। ਹੋ ਪਾਣੀ ਨਾਲ ਗਲਾਸ ਪਲੇਟਾਂ ਚੱਕੀ ਆਵੇਂਗੀ, ਪਾਣੀ ਨਾਲ ਗਲਾਸ ਪਲੇਟਾਂ ਚੱਕੀ ਆਵੇਂਗੀ।
ਮੈਂ ਆਖਿਆ ਅਸੀਂ ਪੀਣੀ ਐ ਪਾਣੀ ਦਾ ਜੱਗ ਲਿਆ ਦੇ ਤੂੰ। ਮੈਂ ਆਖਿਆ ਅਸੀਂ ਪੀਣੀ ਐ ਪਾਣੀ ਦਾ ਜੱਗ ਲਿਆ ਦੇ ਤੂੰ।
ਨੋਟ ਪੰਜਾਹ ਦਾ ਕਿੱਥੇ, ਪਹਿਲਾਂ ਕੱਢ ਕੇ ਉਰੇ ਦਿਖਾ ਦੇ ਤੂੰ।
ਨੋਟ ਪੰਜਾਹ ਦਾ ਕਿੱਥੇ, ਪਹਿਲਾਂ ਕੱਢ ਕੇ ਉਰੇ ਦਿਖਾ ਦੇ ਤੂੰ।
ਨਾਲ ਨੇ ਮੇਰੇ ਮਿੱਤਰ ਬੇਲੀ, ਬੋਲ ਨਾ ਐਵੇਂ ਜਾਦੇ ਤੂੰ। ਨਾਲ ਨੇ ਮੇਰੇ ਮਿੱਤਰ ਬੇਲੀ, ਬੋਲ ਨਾ ਐਵੇਂ ਜਾਦੇ ਤੂੰ।
ਚਾਰ ਲਫੰਗੇ ਇਕੱਠੇ ਕਰਕੇ ਘਰ ਨੂੰ ਲਾਂਬੂ ਲਾ ਦੇ ਤੂੰ। ਚਾਰ ਲਫੰਗੇ ਇਕੱਠੇ ਕਰਕੇ ਘਰ ਨੂੰ ਲਾਂਬੂ ਲਾ ਦੇ ਤੂੰ।
ਜਦੋਂ ਦੇ ਕੇ ਗੁੱਤ ਨੂੰ ਗੇੜਾ, ਜੜਿਆ ਕੰਨ ਦੇ ਕੋਲ ਲਫੇੜਾ, ਜਾਂਦਾ ਜਿਵੇਂ ਸੜਕ ਤੇ ਰੇੜਾ, ਉੱਠ ਕੇ ਭੱਜੀ ਜਾਵੇਂਗੀ। ਪਾਣੀ ਨਾਲ ਗਲਾਸ ਪਲੇਟਾਂ ਚੱਕੀ ਆਵੇਂਗੀ, ਪਾਣੀ ਨਾਲ ਗਲਾਸ ਪਲੇਟਾਂ ਚੱਕੀ ਆਵੇਂਗੀ।
ਅੱਜ ਦੇ ਜ਼ਮਾਨੇ ਦੇ ਵਿੱਚ ਤਕਨੀਕ ਦੇ ਨਾਲ ਨਾਲ ਗਾਇਕੀ ਗੀਤਕਾਰੀ ਦੇ ਰੰਗ ਢੰਗ ਬਦਲ ਗਏ ਨੇ। ਅੱਜ ਜਦੋਂ ਆਪਾਂ ਵੇਖਦੇ ਹਾਂ ਗੀਤਕਾਰ ਆਪਣੇ ਗੀਤ ਰਿਕਾਰਡ ਕਰਾਉਣ ਲਈ ਤਰਲੋ ਮੱਛੀ ਹੋ ਰਹੇ ਨੇ, ਤੇ ਉਸ ਸਮੇਂ ਸਾਨੂੰ 'ਬੱਚਿਤਰ ਸਿੰਘ ਅਨਪੜ੍ਹ' ਵਰਗੇ ਗੀਤਕਾਰਾਂ ਤੇ ਮਾਣ ਮਹਿਸੂਸ ਹੁੰਦਾ ਹੈ।
ਆਪ ਹੁਸਨ ਦੀ ਹੋਵੇ ਨਾ ਮੁਖੜੇ ਤੇ, ਤੇ ਲਾਲੀ ਰੰਗ ਕੇ ਕੀਤੀ ਤਾਂ ਕੀ ਕੀਤੀ। ਮੁੰਡੇ ਵਿਆਹੇ ਦੀ ਖੁਸ਼ੀ ਜੇ ਕਰਨੀ ਹੋਵੇ ਤੇ ਸ਼ਾਦੀ ਲੰਘ ਕੇ ਕੀਤੀ ਤਾਂ ਕੀ ਕੀਤੀ। ਓ ਮੁਲਾਕਾਤ ਮਸ਼ੂਕ ਦੇ ਨਾਲ ਹੋਵੇ, ਉਹ ਵੀ ਸੰਗ ਕੇ ਕੀਤੀ ਤਾਂ ਕੀ ਕੀਤੀ। ਅਨਪੜ੍ਹਾ ਜੇ ਪੀਣ ਦਾ ਸ਼ੌਕ ਹੋਵੇ ਤੇ ਦਾਰੂ ਮੰਗ ਕੇ ਪੀਤੀ ਤਾਂ ਕੀ ਪੀਤੀ।
ਸ਼ੇਰੋ ਸ਼ਾਇਰੀ ਜਿਹੜੀ ਆ ਉਹ 'ਬੱਚਿਤਰ ਸਿੰਘ ਅਨਪੜ੍ਹ' ਦੀ ਉਹ ਬੜੀ ਪ੍ਰਚਲਿਤ ਆ। ਬਹੁਤ ਸਾਰੇ ਸ਼ੇਅਰ ਜਿਹੜੇ ਆ ਉਹ ਅੱਜ ਦੇ ਕਲਾਕਾਰ ਵੀ ਉਹ ਆਪਣੀਆਂ ਸਟੇਜਾਂ 'ਤੇ ਆਪਣੇ ਪ੍ਰੋਗਰਾਮਾਂ ਦੇ ਦੌਰਾਨ ਬੋਲਦੇ ਨੇ, ਅਤੇ ਕਈ ਤਾਂ ਇੱਥੋਂ ਤੱਕ ਕੰਮ ਕਰ ਦਿੰਦੇ ਨੇ ਕਿ 'ਬੱਚਿਤਰ ਸਿੰਘ ਅਨਪੜ੍ਹ' ਦਾ ਜਿਹੜਾ ਨਾਮ ਆਉਂਦਾ ਸ਼ੇਅਰ ਦੇ ਆਖਰ ਦੇ ਵਿੱਚ, ਉੱਥੇ ਨਾਮ ਹੀ ਆਪਣਾ ਫਿੱਟ ਕਰ ਦਿੰਦੇ ਆ, ਜੋ ਕਿ ਗੱਲ ਗਲਤ ਹੈ, ਨਜਾਇਜ਼ ਆ, ਇਹ ਧੱਕੇਸ਼ਾਹੀ ਆ, ਕਿਉਂਕਿ ਉਹ ਕਲਮਕਾਰ, ਉਹ ਸ਼ਾਇਰ, ਉਹ ਗੀਤਕਾਰ ਦੁਨੀਆ 'ਤੇ ਹੈ ਤਾਂ ਨਹੀਂ, ਪਰ ਉਹ ਜੇ ਉਹ ਲਿਖ ਕੇ ਦੇ ਕੇ ਗਿਆ ਸਾਡੇ ਸਮਾਜ ਨੂੰ, ਸਾਡੇ ਸੱਭਿਆਚਾਰ ਦਾਇਰੇ ਨੂੰ, ਸਾਡੀ ਗਾਇਕੀ ਨੂੰ, ਕੋਈ ਨਾ ਕੋਈ, ਤੇ ਉਹਨੂੰ ਜਿਉਂਦਾ ਰੱਖਣ ਦੇ ਵਿੱਚ ਸਾਡਾ ਫਰਜ਼ ਬਣਦਾ, ਅਸੀਂ ਆਪਣਾ ਅਸਲੀ ਫਰਜ਼ ਨਿਭਾਈਏ।
ਮੈਂ ਸੁਣਿਆ ਤੇਰਾ ਵਿਆਹ ਧਰ ਦਿੱਤਾ, ਮਗਰ ਮੱਘਰ ਮਹੀਨੇ ਲੱਗੀਆਂ ਯਾਰੀਆਂ,
ਗਈਆਂ ਦੌਲਤਾਂ ਲੁੱਟੀਆਂ ਵੇ, ਆ ਕੇ ਪਿੜਾਂ ਵਿੱਚ ਟੁੱਟੀਆਂ ਵੇ,
ਮੱਘਰ ਮਹੀਨੇ ਲੱਗੀਆਂ ਯਾਰੀਆਂ।
ਆ ਕੇ ਪਿੜਾਂ ਵਿੱਚ ਟੁੱਟੀਆਂ ਵੇ,
ਉਦੋਂ ਪਿੱਛੋਂ ਦੱਸ ਕੀ ਹੋਣਾ, ਮੈਂ ਕਿਹਾ ਉਦੋਂ ਪਿੱਛੋਂ ਦੱਸ ਕੀ ਹੋਣਾ।
ਸਦਾ ਵਾਸਤੇ ਛੁੱਟੀਆਂ ਵੇ, ਸਦਾ ਵਾਸਤੇ ਛੁੱਟੀਆਂ ਵੇ।
ਚੀਕਾਂ ਪੈਣੀਆਂ ਚੇਤ ਮਹੀਨੇ ਜਾਣੇ ਉੱਡ ਕਬੂਤਰ ਚੀਨੇ, ਚੀਕਾਂ ਪੈਣੀਆਂ ਚੇਤ ਮਹੀਨੇ ਜਾਣੇ ਉੱਡ ਕਬੂਤਰ ਚੀਨੇ। ਭਾਂਬੜ ਬਲ ਵਾਲੇ ਉੱਠਣੇ ਸੀਨੇ, ਕਲੇਜਾ ਸੁਣ ਸੁਣ ਧੜਕੂਗਾ। ਵਿਆਹ ਵਾਲੇ ਦਿਨ ਬੱਲੀਏ ਨੀ ਜਦੋਂ ਸਪੀਕਰ ਖੜਕੂਗਾ, ਵਿਆਹ ਵਾਲੇ ਦਿਨ ਬੱਲੀਏ ਜਦੋਂ ਸਪੀਕਰ ਖੜਕੂਗਾ।
ਇਸੇ ਤਰ੍ਹਾਂ ਕਲਾ ਦੇ ਨਾਲ ਆਪਣੀ ਜ਼ਿੰਦਗੀ ਗੁਜ਼ਾਰਦਾ ਗੁਜ਼ਾਰਦਾ ਪਤਾ ਹੀ ਨਾ ਲੱਗਾ ਅਨਪੜ੍ਹ ਆਸੀ ਵਾਲਾ ਕਿ ਜਦੋਂ ਉਹਦੇ ਵਿਆਹ ਦੀ ਉਮਰ ਵੀ ਲੰਘ ਗਈ। ਉਹਨੇ ਆਪ ਤਾਂ ਵਿਆਹ ਨਹੀਂ ਸੀ ਕਰਾਇਆ, ਪਰ ਉਹ ਆਪਣੇ ਭਤੀਜੇ ਭਤੀਜੀਆਂ, ਭਾਣਜੇ ਭਾਣਜੀਆਂ ਤੇ ਹੋਰ ਰਿਸ਼ਤੇਦਾਰਾਂ ਦੇ ਵਿੱਚ, ਯਾਨੀ ਕਿ ਉਹਨਾਂ ਦੇ ਜਿਹੜਾ ਧੀਆਂ ਪੁੱਤਾਂ ਦਾ ਰੁਤਬਾ ਰੱਖਦੇ, ਉਹਨਾਂ ਨੂੰ ਬਹੁਤ ਪਿਆਰ ਕਰਦਾ ਸੀਗਾ।
ਅੱਜ ਆਪਣੀ ਔਰਤ ਤੇ ਹਰ ਕੋਈ ਹੱਥ ਖੋਲਣਾ ਸਿੱਖੇ, ਕੋਈ ਅਨਪੜ੍ਹ ਆਸੀ ਦਾ ਸਾਡੇ ਦਰਦ ਬਥੇਰੇ ਲਿਖੇ, ਕੋਈ ਅਨਪੜ੍ਹ ਆਸੀ ਦਾ ਸਾਡੇ ਦਰਦ ਬਥੇਰੇ ਲਿਖੇ। ਇਹ ਜਬਰ ਜਨਾਨੀ ਤੇ, ਇਹ ਜਬਰ ਜਨਾਨੀ ਤੇ ਹੁੰਦਾ ਹੋਰ ਕਦੋਂ ਤੱਕ ਰਹਿਣਾ। ਨਾ ਮਾਰ ਜਨਾਨੀ ਨੂੰ, ਹੁੰਦੀ ਨਾਰ ਮਰਦ ਦਾ ਗਹਿਣਾ, ਹੁੰਦੀ ਨਾਰ ਮਰਦ ਦਾ ਗਹਿਣਾ, ਹੁੰਦੀ ਨਾਰ ਮਰਦ ਦਾ ਗਹਿਣਾ।
ਅਨਪੜ੍ਹ ਆਸੀ ਵਾਲੇ ਦਾ ਇੱਕ ਗੀਤ ਕੁਲਦੀਪ ਪਾਰਸ ਦੀ ਆਵਾਜ਼ ਦੇ ਵਿੱਚ, ਖੂਨ ਸ਼ਹੀਦਾਂ ਦਾ ਕਦੇ ਡੁੱਲਿਆ ਨਾ ਬਿਰਥਾ ਜਾਵੇ, ਉਸ ਦੇ ਸੱਚਾ ਦੇਸ਼ ਪ੍ਰੇਮੀ ਹੋਣ ਦੀ ਗਵਾਹੀ ਭਰਦਾ ਏ।
ਖੂਨ ਸ਼ਹੀਦਾਂ ਦਾ ਕਦੇ ਡੁੱਲਿਆ ਨਾ ਬਿਰਥਾ ਜਾਵੇ, ਖੂਨ ਸ਼ਹੀਦਾਂ ਦਾ।
ਉਮਰ ਦੇ ਆਖਰੀ ਪੜਾਅ ਤੇ ਪਹੁੰਚ ਕੇ ਬਚਿੱਤਰ ਸਿੰਘ ਅਨਪੜ੍ਹ ਆਸੀ ਵਾਲਾ ਬਿਮਾਰ ਹੋ ਗਿਆ ਤੇ ਮੰਜੇ ਤੇ ਪੈ ਗਿਆ। ਆਖਿਰ ਸਤਾਰਾਂ ਜਨਵਰੀ ਦੋ ਹਜ਼ਾਰ ਦਸ ਨੂੰ ਉਹ ਸਦਾ ਲਈ ਦੁਨੀਆ ਤੋਂ ਰੁਖਸਤ ਹੋ ਗਿਆ। ਬਚਿੱਤਰ ਸਿੰਘ ਅਨਪੜ੍ਹ ਆਸੀ ਸਰੀਰਕ ਤੌਰ ਤੇ ਤਾਂ ਸਾਡੇ ਵਿੱਚ ਨਹੀਂ, ਪਰ ਉਸ ਦੇ ਗੀਤ ਹਮੇਸ਼ਾ ਅਮਰ ਰਹਿਣਗੇ, ਸੁਣੇ ਜਾਂਦੇ ਰਹਿਣਗੇ। ਉਸ ਦੀਆਂ ਯਾਦਾਂ, ਉਸ ਦੇ ਗੀਤ ਸਾਂਭਣ ਲਈ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਆ। ਇਹੋ ਜਿਹੇ ਗੀਤਕਾਰਾਂ ਤੇ ਸਾਨੂੰ ਮਾਣ ਹੋਣਾ ਚਾਹੀਦਾ। ਸੋ ਦੋਸਤੋ, ਅੱਜ ਬਚਿੱਤਰ ਸਿੰਘ ਅਨਪੜ੍ਹ ਆਸੀ ਵਾਲੇ ਬਾਰੇ ਜਿੰਨੀ ਕੁ ਅਸੀਂ ਜਾਣਕਾਰੀ ਇਕੱਠੀ ਕੀਤੀ, ਉਹ ਤੁਹਾਡੇ ਰੂਬਰੂ ਕੀਤੀ। ਉਮੀਦ ਆ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਫਿਰ ਕਿਸੇ ਹੋਰ ਸੰਗੀਤਕ ਮਸ਼ਹੂਰ ਹਸਤੀ ਬਾਰੇ ਆਪਾਂ ਅਗਲੀ ਕਿਸ਼ਤ ਦੇ ਵਿੱਚ ਗੱਲਬਾਤ ਕਰਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।